ਬਾਬੂ ਰਜਬ ਅਲੀ ਜੀ ਦੀ ਕਵਿਤਾ ਸਿਫਤ ਅਲਾਹੀ ਦੀ। ਸੂਰਜ ਚੰਦ ਅਸਮਾਂ ਜ਼ਮੀਂ, ਕੁਦਰਤ ਰਚੀ ਅਚੰਭ। ਕੀ ਤਾਕਤ ਇਨਸਾਨ ਦੀ, ਰਹੇ ਫਰਿਸ਼ਤੇ ਕੰਬ। ਜਿਹੜਾ ਦੁਨੀਆ ਦਾ ਵਾਲੀ, ਲਾ ਕੇ ਸੋਹਣਾ ਬਾਗ ਮਾਲੀ, ਕਿਤੇ ਦੇਵੇ ਨਾ ਦਿਖਾਲੀ ਮੇਰੇ ਜਿਹੇ ਬੇਹੋਸ਼ ਨੂੰ। ਸੌ ਸੌ ਵਾਰੀ ਨਿਉ ਕੇ ਤੇ ਸਲਾਮ ਉਸ ਨੂੰ। ਕਿਤੇ ਥੰਮ੍ਹ ਨਾ ਖਿਲਾਰੇ, ਕੀਏ ਕਾਸ਼ ਨੂੰ ਸਹਾਰੇ, ਦੇਖ ਰਹੇ ਹੈਰਾਨ ਸਾਰੇ ਕੁਦਰਤ ਮਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਚੰਦ ਸੂਰਜ ਚਿਰਾਗ, ਲਾਇਆ ਤਾਰਿਆਂ ਦਾ ਬਾਗ, ਖਾ ਜਾਏ ਚੱਕਰ ਦਿਮਾਗ ਕੀ ਅਕਲ ਵਰਤੀ। ਕਿਸ ਬਿਧ ਪਾਣੀ ਤੇ ਟਿਕਾਈ ਧਰਤੀ। ਲੋ ਗਰਮ ਵਗੇ ਫੇਰ, ਕਿਤੇ ਚੜ੍ਹ ਆਉਂਦਾ ਨ੍ਹੇਰ, ਜਿਸ ਵੇਲੇ ਹੋ ਜਾਏ ਮਿਹਰ ਸੱਚੀ ਪਾਤਸ਼ਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਕਿਤੇ ਝਾੜ ਨਾਲ ਝਾੜ, ਕਿਤੇ ਜੰਗਲ ਪਹਾੜ, ਕਿਤੇ ਧਰਤੀ ਨੂੰ ਪਾੜ ਕੇ ਬਣਾਈਆਂ ਨਦੀਆਂ, ਵਗਦੀਆਂ ਨੂੰ ਚੱਲੀਆਂ ਗੁਜ਼ਰ ਸਦੀਆਂ। ਹਰੇ ਰੁੱਖ ਫਲ ਬੂਰ, ਮੇਵੇ ਨਾਲ ਭਰਪੂਰ, ਛਾਵੇਂ ਬਹਿ ਕੇ ਹੋ ਜਾਏ ਦੂਰ ਤਕਲੀਫ ਰਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਵੱਖੋ ਵੱਖ ਦੇਖੇ ਬੋਲ, ਬੰਦੇ ਭਾਰੇ ਦੇਖੇ ਸੋਲ, ਤੇ ਕਈਆਂ ਦੇ ਨੱਕ ਗੋਲ ਤੇ ਕਈਆਂ ਦੇ ਸੂਤਲੇ, ਪਾ ਕੇ ਜਾਨ ਮਿੱਟੀ 'ਚ ਬਣਾ ਤੇ ਪੁਤਲੇ। ਕਈਆਂ ਦੀ ਚੰਮੀ ਚਿੱਟੀ ਤੇ ਕਿਸੇ ਦੀ ਲਾਲ ਮਿੱਟੀ, ਤੂੰ ਕਿਸੇ ਦੇ ਮੂੰਹ ਤੇ ਸਿੱਟੀ ਕਾਲਕ ਸਿਆਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ।
ਇਨਸਾਨ ਬੇਯਕੀਨਾ, ਕਿਤੇ ਟਿਕੇ ਨਾ ਟਕੀਨਾ, ਲਾਈਆਂ ਪੇਟ 'ਚ ਮਸ਼ੀਨਾਂ, ਦੁੱਧ ਬਣੇ ਰਤ ਦਾ। ਕੌਣ ਅੰਦਾਜ਼ਾ ਲਾਵੇ ਤੇਰੀ ਮੱਤ ਦਾ? ਕਿਹੋ ਕਿਹੋ ਜਿਹੇ ਸਰੀਰ, ਕਿਤੇ ਸੋਹਣੀ ਕਿਤੇ ਹੀਰ, ਤੇਰੇ ਜਿਹੀ ਤਸਵੀਰ ਨਾ ਕਿਸੇ ਤੋਂ ਲਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਜੱਗ ਰੰਗਲਾ ਬਣਾਤਾ, ਜੋ ਸ਼ੈ ਮੰਗੇ ਰੂਹ ਰਜ਼ਾਤਾ, ਤੂੰ ਹੈ ਦਾਤਿਆਂ ਦਾ ਦਾਤਾ, ਦੇ ਕੇ ਪਛਤਾਉਂਦਾ ਨਹੀਂ। ਤੇਰੀ ਮਿਹਰਬਾਨੀ ਦਾ ਅੰਤ ਆਉਂਦਾ ਨਹੀਂ। ਮਾਂ ਪਿਓ ਤੇ ਪੁੱਤ ਧੀ ਦੀ, ਚੋਗ ਮੁੱਕ ਜਾਂਦੀ ਜੀ ਦੀ, ਫੜੀ ਜਾਂਦੇ ਦੀ ਨਾ ਦੀ ਦੀ ਸ਼ਕਲ ਸਿਪਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਲੈ ਕੇ ਆਵੇ ਜਾਂ ਮਨੁਸ਼ ਤੇ ਟਿਕਾਣੇ ਆਵੇ ਹੋਸ਼, ਹੋ ਜਾਏ ਚਾਰੇ ਪਾਸੇ ਰੋਸ਼ਨੀ, ਹਨੇਰਾ ਚੱਕ ਦੇ। ਖੁੱਲ੍ਹ ਜਾਣ ਦੋਵੇਂ ਨੇਤਰ ਪਟਕ ਦੇ। ਕੋਈ ਲੱਗਦਾ ਨਾ ਪਤਾ, ਚੰਗੂ ਦੱਸ ਵਜ੍ਹਾ ਕਤਾ, ਰਜਬ ਅਲੀ ਖਾਂ ਦੀ ਖਤਾ ਬਖਸ਼ ਗੁਨਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ। ਕਿਹੜੀ ਕਿਹੜੀ ਕਰਾਂ ਸਿਫਤ ਅਲਾਹੀ ਦੀ।